On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਪਿਛਲੇ ਦਿਨੀ ਬਠਿੰਡਾ ਤੋਂ ਪੰਜਾਬ ਪੁਲਿਸ ਦੀ ਚਿੱਟਾ Queen ਚਿੱਟੇ ਦੇ ਨਾਲ ਫੜੀ ਗਈ। ਕਹਿੰਦੇ ਬਹੁਤ ਸਾਰੇ ਮਹਿੰਗੇ ਸ਼ੌਂਕ ਰੱਖਦੀ ਸੀ, ਮਹਿੰਗੀਆਂ ਘੜੀਆਂ ਪਾਉਣ ਦੀ ਸ਼ੌਕੀਨਣ ਸੀ, ਮਹਿੰਗੇ ਕੱਪੜੇ, ਬ੍ਰਾਂਡਡ ਕੱਪੜੇ ਤੇ ਮਹਿੰਗੀਆਂ ਗੱਡੀਆਂ ਝੂਟਣ ਦਾ ਸ਼ੌਂਕ ਅਮਨਦੀਪ ਕੌਰ ਨੂੰ ਸੀਗਾ। ਹਾਲਾਂਕਿ ਅਜੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੈ, ਪੁਲਿਸ ਨੇ ਰਿਮਾਂਡ ਲਿਆ, ਪਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਨੇ ਜਿਹੜੀਆਂ ਮੀਡੀਆ ਦੇ ਵਿੱਚ ਨਹੀਂ ਪਹੁੰਚੀਆਂ। ਤਾਂ ਬਠਿੰਡਾ ਤੋਂ ਸਾਡੇ ਨਾਲ ਸੀਨੀਅਰ ਪੱਤਰਕਾਰ ਗੁਰਪ੍ਰੇਮ ਲਹਿਰੀ ਜੀ ਜੁੜੇ ਨੇ। ਲਹਿਰੀ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ ਸੁਖਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ।
ਲਹਿਰੀ ਜੀ, ਬਹੁਤ ਚਰਚੇ ਚੱਲੇ ਇਸ ਖਬਰ ਦੇ, ਸਾਰਾ ਫੋਕਸ ਬਠਿੰਡੇ ਤੇ ਰਿਹਾ ਕਹਿੰਦੇ, ਪਰ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਵੀ ਰਹਿ ਗਈਆਂ ਜਿਹੜੀਆਂ ਮੀਡੀਆ ਦੇ ਸਾਹਮਣੇ ਆਈਆਂ ਨਹੀਂ। ਮੈਂ ਚਾਹੂੰਗਾ ਅੱਜ ਥੋੜਾ ਜਿਹਾ ਚਾਨਣਾ ਉਸ ਮੈਡਮ ਦੇ ਉੱਤੇ ਪਾਇਓ ਕਿ ਉਸ ਮੈਡਮ ਦੇ ਸ਼ੌਂਕ ਕਿਸ ਤਰੀਕੇ ਦੇ ਸੀਗੇ। ਹਾਲਾਂਕਿ ਦੋ ਚਾਰ ਅਸੀਂ ਸਕਰੀਨਾਂ ਦੇ ਉੱਤੇ ਦੇਖਿਆ, ਪਰ ਕਹਿੰਦੇ ਇਸ ਤੋਂ ਇਲਾਵਾ ਉਹਦੇ ਖਾਤਿਆਂ 'ਚ ਬਹੁਤ ਪੈਸਾ ਸੀਗਾ, ਉਹਦੀਆਂ ਗੱਡੀਆਂ ਕਿੱਥੋਂ ਕਿੱਥੋਂ ਫੜੀਆਂ ਗਈਆਂ। ਮੈਂ ਚਾਹੂੰਗਾ ਇੱਕ ਵਾਰ ਥੋੜਾ ਜਿਹਾ ਡਿਟੇਲ ਅੱਜ ਜ਼ਰੂਰ ਦੱਸੋ ਇਹਦੇ ਬਾਰੇ।
ਹਾਂਜੀ, ਸਤਾਰਾਂ ਪੁਆਇੰਟ ਸੱਤ ਇੱਕ ਗ੍ਰਾਮ ਹੈਰੋਇਨ ਦੇ ਨਾਲ ਫੜੀ ਗਈ ਕਾਂਸਟੇਬਲ ਅਮਨਦੀਪ ਦੇ ਕੋਲੋਂ ਜਿਹੜੀ ਹੈਗੀ ਹੈ ਇੱਕ ਥਾਰ ਗੱਡੀ ਬਰਾਮਦ ਹੋ ਗਈ, ਵਰਨਾ ਗੱਡੀ ਬਰਾਮਦ ਔਰ ਇੱਕ ਬੁਲਟ ਮੋਟਰਸਾਈਕਲ ਹੈਗਾ ਉਹ ਬਰਾਮਦ ਹੋਇਆ। ਮਹਿੰਗੇ ਬ੍ਰਾਂਡਾਂ ਦੀ ਜਿਹੜੀ ਹੈਗੀ ਵਾਕਈ ਸ਼ੌਕੀਨ ਸੀ। ਜੇ ਆਪਾਂ ਕੁੱਤੇ ਦੀ ਗੱਲ ਕਰੀਏ ਤਾਂ ਕੁੱਤਾ ਵੀ ਇਹਨੇ ਰੱਖਿਆ ਹੋਇਆ ਸੀ ਸ਼ਿਟਜ਼ੂ ਨਸਲ ਦਾ। ਤਾਂ ਇਹ ਤੋਂ ਇਲਾਵਾ ਗੁੱਚੀ ਦੇ ਔਰ ਮਫਲਰ ਵੀ ਜਿਹੜੇ ਹੈਗੇ ਨੇ ਬਰਬਰੀ ਵਗੈਰਾ ਦੇ ਉਹ ਪਾਉਣ ਦੀ ਸ਼ੌਕੀਨ ਸੀਗੀ। ਤਾਂ ਸਵਾਲ ਇਹ ਉੱਠਦਾ ਕਿ ਕਾਂਸਟੇਬਲ ਜੋ ਰੈਂਕ ਤੇ ਹੋਵੇ ਬੰਦਾ, ਤਾਂ ਸ਼ਾਮਾਂ ਜ਼ਿਆਦਾ ਵੱਡੀਆਂ ਹੋਣ ਤਾਂ ਉਹ ਇਹ ਗੱਲ ਕਲੀਅਰ ਹੈ ਕਿ ਆਪ ਰਸਤਾ ਜਿਹੜਾ ਹੈਗਾ ਗਲਤ ਅਖਤਿਆਰ ਕਰਨਾ ਪਊ, ਫੇਰ ਹੀ ਇਸ ਤਰ੍ਹਾਂ ਦੇ ਸ਼ੌਂਕ ਪੂਰੇ ਹੋਣਗੇ। ਜਾਂ ਆਪਾਂ ਇੰਨੀ ਤਰੱਕੀ ਕਰੀਏ ਕਿ ਆਪਾਂ ਜਿਹੜੇ ਉਹ ਸ਼ੌਂਕ ਨੇ ਜਿਹੜੇ ਰੱਖਦੇ ਹਾਂ ਵੀ ਉਹਨਾਂ ਨੂੰ ਪੂਰਾ ਕਰ ਸਕੀਏ। ਜੇਕਰ ਸ਼ੌਂਕ ਵੱਡੇ ਹੈ, ਨੌਕਰੀ ਛੋਟੀ ਹੈ, ਤਾਂ ਫਿਰ ਜਿਹੜੇ ਸ਼ਾਰਟਕਟ ਜਿਹੜੇ ਹੈਗੇ ਨੇ ਉਹ ਤਲਾਸ਼ਣ ਦੀ ਕੋਸ਼ਿਸ਼ ਕਰਦੇ ਨੇ ਲੋਕ, ਤੇ ਇਹ ਅਮਨਦੀਪ ਸ਼ਾਰਟਕਟ ਜਿਹੜਾ ਹੈਗਾ ਉਹ ਅਪਣਾਉਣ ਦੀ ਕੋਸ਼ਿਸ਼ ਕੀਤੀ ਤੇ ਆਖਿਰ ਜਿਹੜਾ ਹੈਗਾ ਉਹ ਸ਼ਾਰਟਕਟ ਦੇ ਵਿੱਚ ਫੜੀ ਗਈ ਜਿਹੜੀ ਹੈਗੀ ਹੈ।
ਅੱਛਾ ਬਾਈ ਜੀ, ਕਹਿੰਦੇ ਇਹਦੀਆਂ ਜਿਹੜੀਆਂ ਗੱਡੀਆਂ ਸੀਗੀਆਂ, ਕਿਹੜੀ ਕਿਹੜੀ ਇਹਦੇ ਕੋਲ ਗੱਡੀ ਸੀਗੀ, ਹੁਣ ਕਿੱਥੋਂ ਉਹ ਬਰਾਮਦ ਕੀਤੇ ਆ ਪੁਲਿਸ ਨੇ, ਕਿੱਥੋਂ ਫੜੇ ਗਏ ਆ? ਕਹਿੰਦੇ ਕਿਸੇ ਹੋਰ ਸਟੇਟ ਤੋਂ ਫੜੇ ਗਏ ਨੇ।
ਜਿਹੜੀ ਥਾਰ ਗੱਡੀ, ਥਾਰ ਗੱਡੀ ਤਾਂ ਉਸੇ ਦਿਨ ਬਰਾਮਦ ਹੋ ਗਈ ਸੀ ਜਿਸ ਦਿਨ ਇਹ ਫੜੀ ਗਈ ਹੈ, ਪਹਿਲੇ ਦਿਨ ਥਾਰ। ਔਰ ਜਿਹੜਾ ਬੁਲਟ ਤੇ ਵਰਨਾ ਕਾਰ ਹੈਗੀ ਹੈ, ਉਹ ਜਿਹੜਾ ਮੁੰਡਾ ਇਹਨਾਂ ਦੇ ਨਾਲ ਰਹਿੰਦਾ ਸੀਗਾ ਬਲਵਿੰਦਰ ਸਿੰਘ ਉਰਫ, ਉਹ ਸਰਸਾ ਜ਼ਿਲ੍ਹੇ ਦਾ ਪਿੰਡ ਹੈ ਨਾਨਕਪੁਰ, ਤਾਂ ਉਹ ਉਹਦੇ ਘਰੋਂ ਬਰਾਮਦ ਹੋਏ ਦੋਨੇ ਵਰਨਾ। ਹਾਲਾਂਕਿ ਸੂਚਨਾ ਇਹ ਮਿਲੀ ਹੈ ਕਿ ਬਲਵਿੰਦਰ ਨੂੰ ਉਹਦੇ ਘਰਦਿਆਂ ਨੇ ਅੱਠ ਨੌ ਸਾਲ ਪਹਿਲਾਂ ਜਿਹੜਾ ਹੈਗਾ ਬੇਦਖਲ ਕੀਤਾ ਸੀ, ਪਰ ਫਿਰ ਵੀ ਜਿਹੜਾ ਬੁਲਟ ਦੇ ਇੱਥੋਂ ਬਠਿੰਡੇ ਤੋਂ ਭੱਜਿਆ ਸੀਗਾ ਉਹ, ਤਾਂ ਉਹ ਬੁਲਟ ਉਹਨਾਂ ਦੇ, ਤਾਂ ਇਹ ਗੱਲ ਵੀ ਉਹ ਜਾਂਚ ਦਾ ਵਿਸ਼ਾ ਬਣਦੀ ਹੈਗੀ।
ਅੱਛਾ, ਤਕਨੀਕੀ ਜਾਂਚ ਖੁੱਲੀ ਹੈ ਕਹਿੰਦੇ ਕਹਿੰਦੇ ਇਹਨੇ ਜਿਸ ਤਰੀਕੇ ਨਾਲ ਇਹਦਾ ਰਿਮਾਂਡ ਪੁਲਿਸ ਨੇ ਲਿਆ, ਕਿਸ ਤਰੀਕੇ ਦਾ ਸਹਿਯੋਗ ਪੁਲਿਸ ਨੂੰ ਇਹਨੇ ਦਿੱਤਾ ਜਾਂ ਫਿਰ ਇਹਦਾ ਰਵੱਈਆ ਕਿਸ ਤਰੀਕੇ ਦਾ ਸੀਗਾ ਪੁਲਿਸ ਨਾਲ? ਕਿਉਂਕਿ ਆਪਾਂ ਵੀਡੀਓਜ਼ ਦੇਖੀਆਂ, ਤੁਹਾਡੀਆਂ ਹੀ ਵੀਡੀਓਜ਼ ਦੇਖੀਆਂ ਜਿਹਦੇ ਵਿੱਚ ਬੜੀ ਬੇਖੌਫ ਜੀ ਹੋ ਕੇ, ਬੜੀ ਨਿਡਰ ਜੀ ਹੋ ਕੇ, ਇੱਕ ਆਮ ਜਿੱਦਾਂ ਕਹਿ ਲਈਏ ਵੀ ਰੂਟੀਨ ਦੇ ਵਿੱਚ ਕਿਸੇ ਬੰਦੇ ਦੇ ਨਾਲ ਪੁਲਿਸ ਵਾਲਿਆਂ ਦੇ ਨਾਲ ਗੱਲਬਾਤ ਕਰ ਰਹੀ ਸੀਗੀ ਕੋਰਟ ਦੇ ਬਾਹਰ।
ਰਵੱਈਆ ਤਾਂ ਜਿਸ ਤਰ੍ਹਾਂ ਇਹ ਹੈਗਾ ਕਿ ਜਿਵੇਂ ਇੱਕ ਕਹਾਵਤ ਨਾ, ਆਪਣਾ ਮਾਰੂ ਤੇ ਸਾਵੇਂ ਛੁੱਟੂ, ਇਹ ਹੁਣ ਜੋ ਤੇ ਫਿਰ ਉਹ ਇੰਨਾ ਕੁ ਤਾਂ ਕਰ ਰਹੇ ਸੀ ਕਰਕੇ ਮੈਂ ਵੀ ਜਿਹੜਾ ਹੈਗਾ ਛਾਪਲ ਕੇ ਬੈਠਾ ਹੋਇਆ ਸੀ ਤਾਂ ਕਿ ਇਹਨਾਂ ਨੂੰ ਪਤਾ ਨਾ ਪਤਾ ਨਾ ਲੱਗ ਪਾਵੇ ਵੀ ਕੋਈ ਮੀਡੀਆ ਕਰਮੀ ਬੈਠਾ। ਮੈਂ ਵੀ ਉੱਥੇ ਮਰੀਜ਼ ਬੈਠਾ ਹੋਇਆ ਸੀਗਾ ਤੇ ਤਾਂ ਹੀ ਇਹ ਜਿਹੜੀ ਹੋ ਪਾਈ ਹੈ। ਤੇ ਨਹੀਂ ਅਦਰਵਾਈਜ਼ ਇਹਨੂੰ ਪਤਾ ਲੱਗ ਜਾਂਦਾ ਵੀ ਕੋਈ ਮੀਡੀਆ ਕਰਮੀ ਇੱਥੇ ਹੈਗਾ ਤਾਂ ਇਹ ਅਲਰਟ ਹੋ ਜਾਂਦੇ, ਤੇ ਜਿਸ ਤਰ੍ਹਾਂ ਦੂਜੀਆਂ ਵੀਡੀਓ ਅਦਾਲਤ 'ਚ ਲੈ ਕੇ ਆਉਂਦੇ ਦੀਆਂ ਹੈਗੀਆਂ ਨੇ, ਉਹ ਉਸ ਤਰ੍ਹਾਂ ਦੀ ਵੀਡੀਓ ਬਣਨੀ, ਇਹ ਨੈਚੁਰਲ ਵੀਡੀਓ ਨਹੀਂ ਬਣਨੀ ਸੀ ਜਿਹੜੀ ਅਸਲੀ ਹਕੀਕਤ ਹੈ। ਤੇ ਇੱਕ ਜਿਹੜਾ ਗੱਲ ਕਰੀਏ ਹੋਰ ਕਿ ਇਹ ਵੀ ਪਤਾ ਲੱਗਿਆ ਕਿ ਇਹਨੂੰ ਜਿਹੜਾ ਹੈਗਾ ਉੱਥੇ ਜਾਂਚ ਦੇ ਦੇ ਦੌਰਾਨ ਵੀ ਇਹਨੂੰ ਵੀਆਈਪੀ ਟ੍ਰੀਟਮੈਂਟ ਮਿਲਿਆ ਹੈਗਾ। ਤੇ ਇਹੀ ਕਾਰਨ ਹੈਗਾ ਇਹਨੇ ਕੋਈ ਵੀ ਗੱਲ ਜਿਹੜੀ ਹੈਗੀ ਆ ਆਪਣੀ ਜਾਂਚ ਦੇ ਦੌਰਾਨ ਪੁਲਿਸ ਨੂੰ ਨਹੀਂ ਦੱਸੀ, ਜਾਂ ਹੋ ਸਕਦਾ ਪੁਲਿਸ ਆਪਣੇ ਕੋਲੋਂ ਛੁਪਾ ਰਹੀ ਹੋਵੇ, ਪਰ ਉਹ ਜਾਂਚ ਜਾਂਚ ਦੇ ਅੰਦਰ ਜਿਹੜੇ ਅੰਦਰੂਨੀ ਪਹਿਲੂ ਆ ਕੋਈ ਵੀ ਸਾਹਮਣੇ ਨਹੀਂ ਆਏ। ਇਹ ਵੀ ਕਿਹਾ ਜਾਂਦਾ ਕਿ ਵੀ ਜਾਂਚ ਸਹਿਯੋਗ ਨਹੀਂ ਦੇ ਰਹੀ ਸੀ, ਇਸੇ ਕਰਕੇ ਜਿਹੜੀ ਕਿ ਤਕਨੀਕੀ ਜਾਂਚ ਜਿਹੜੀ ਹੈਗੀ ਉਹ ਸ਼ੁਰੂ ਕੀਤੀ ਗਈ। ਤਕਨੀਕੀ ਜਾਂਚ ਦੇ ਵਿੱਚ ਇਹ ਹੈ ਕਿ ਰੈਵਨਿਊ ਰਿਕਾਰਡ ਦੇ ਕੋਲੋਂ ਇਹਦਾ ਇਹਦਾ ਜਿਹੜਾ ਸਾਰਾ ਰਿਕਾਰਡ ਮੰਗਿਆ ਰੈਵਨਿਊ ਡਿਪਾਰਟਮੈਂਟ ਤੋਂ, ਆਰਟੀਏ ਦੀ ਜਾਣਕਾਰੀ ਮੰਗੀ ਗਈ ਹੈ ਤੇ ਬੈਂਕਾਂ ਤੋਂ ਇਹ ਬੈਂਕ ਅਕਾਊਂਟਸ ਨੇ ਉਹਨਾਂ ਦੀ ਡਿਟੇਲ ਮੰਗੀ। ਹਾਲੇ ਤੱਕ ਜਿਹੜਾ ਇੱਕ ਬੈਂਕ ਅਕਾਊਂਟ ਹੈਗਾ ਪੀਐਨਬੀ ਦਾ ਆਇਡੈਂਟੀਫਾਈ, ਤੇ ਉਹਦੇ ਵਿੱਚ ਇਕਵੰਜਾ ਲੱਖ ਤੇ ਇੱਕੀ ਹਜ਼ਾਰ ਰੁਪਇਆ ਉਹਦੇ ਉਸ ਖਾਤੇ ਵਿੱਚ ਜਮ੍ਹਾਂ ਹੈ ਤੇ ਉਸ ਅਕਾਊਂਟ ਨੂੰ ਜਿਹੜਾ ਹੈਗਾ ਉਹ ਬਠਿੰਡਾ ਪੁਲਿਸ ਨੇ ਫਰੀਜ਼ ਕਰ ਦਿੱਤਾ। ਬਾਕੀ ਹਾਲੇ ਤੱਕ ਆਰਟੀਓ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਉਹ ਜਿਹੜਾ ਬੁਲਟ ਮੋਟਰਸਾਈਕਲ ਹੈ ਉਹ ਮੈਂ ਚੈੱਕ ਕਰ ਲਿਆ, ਉਹ ਬੁਲਟ ਮੋਟਰਸਾਈਕਲ ਇਹ ਇਹਦੇ ਨਾਂ ਤੇ ਆ।
ਅੱਛਾ
ਬਠਿੰਡਾ ਜਿਹੜਾ ਬਰਾੜ ਗ੍ਰੀਨ ਕਲੋਨੀ ਆ ਉਹਦੇ ਵਿੱਚ ਤਿੰਨ ਸੌ ਗਜ ਦੀ ਕੋਠੀ ਹੈਗੀ ਆ, ਤਾਂ ਡਬਲ ਸਟੋਰੀ ਕੋਠੀ ਆ। ਉਹ ਜਿਹੜੀ ਕੋਠੀ ਹੈਗੀ ਆ ਸਾਡੇ ਮੇਰੇ ਕੋਲ ਉਹਦਾ ਰੈਵਨਿਊ ਰਿਕਾਰਡ ਤਾਂ ਨਹੀਂ ਹੈਗਾ, ਪਰ ਜਿਹੜੇ ਉੱਥੇ ਬਰਾੜ ਗ੍ਰੀਨ ਕਲੋਨੀ ਦੇ ਜਿਹੜੇ ਪ੍ਰਬੰਧਕ ਹੈਗੇ ਨੇ ਉਹਨਾਂ ਨੂੰ ਮੈਂ ਮਿਲਿਆ ਤਾਂ ਉਹਨਾਂ ਨੇ ਕਿਹਾ ਕਿ ਉਹਦੇ ਨਾਂ ਤੇ ਆ, ਅਸੀਂ ਜਿਹੜਾ ਮੰਥਲੀ ਮੇਨਟੇਨੈਂਸ ਦਾ ਬਿੱਲ ਇਹਨਾਂ ਨੂੰ ਭੇਜਦੇ ਹਾਂ ਤਾਂ ਉਹ ਅਸੀਂ ਅਮਨਦੀਪ ਕੌਰ ਦੇ ਨਾਂ ਤੇ ਹੀ ਭੇਜਦੇ ਹਾਂ। ਉੱਥੋਂ ਦੀ ਜਿਹੜੀ ਡਾਇਰੈਕਟਰੀ ਛਪੀ ਹੋਈ ਹੈ, ਡਾਇਰੈਕਟਰੀ ਦੇ ਵਿੱਚ ਵੀ ਇੱਕ ਸੌ ਅਠਾਹਠ ਨੰਬਰ ਕੋਠੀ ਦੇ ਅੱਗੇ ਉਹਦਾ ਮਾਲਕ ਕੌਣ ਹੈ ਤਾਂ ਉਹਦਾ ਨਾਂ ਅਮਨਦੀਪ ਕੌਰ ਹੀ ਲਿਖਿਆ ਹੋਇਆ ਹੈ। ਤਾਂ ਇਸ ਗੱਲ ਤੋਂ ਇੱਕ ਉਹ ਜਿਹੜੀ ਕੋਠੀ ਹੈ ਉਹ ਵੀ ਅਮਨਦੀਪ ਕੌਰ ਦੇ ਨਾਂ ਤੇ ਹੈ। ਹਾਲੇ ਪੁਲਿਸ ਜਿਹੜੀਆਂ ਅੰਦਰਲੀਆਂ ਗੱਲਾਂ ਉਹ ਦੱਸ ਨਹੀਂ ਰਹੀ, ਪਰ ਜਿੰਨੀ ਕੁ ਗੱਲਾਂ ਜਿਹੜਾ ਹੈਗਾ ਆਪਣੇ ਸੂਤਰਾਂ ਤੋਂ ਪਤਾ ਕਰ ਪਾਏ ਆ ਉਹ ਇਹ ਨੇ।
ਅੱਛਾ ਲਹਿਰੀ, ਤੁਸੀਂ ਕੁੱਤੇ ਦੀ ਗੱਲ ਕਰ ਰਹੇ ਹੋ ਸੀ, ਕਹਿੰਦੇ ਕੁੱਤਾ ਵੀ ਇਹਨੇ ਬਹੁਤ ਮਹਿੰਗਾ ਰੱਖਿਆ ਸੀ। ਉਹ ਕਹਿੰਦੇ ਚਾਈਨਾ ਦੇ ਵਿੱਚ ਜਦੋਂ ਕੋਈ ਵੱਡਾ ਕੋਈ ਲੀਡਰ ਜਾਂ ਕੋਈ ਮੰਤਰੀ ਕਹਿੰਦੇ ਉਹਨੂੰ ਗਿਫਟ ਕੀਤਾ ਜਾਂਦਾ, ਇਦਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਉਹ ਬਹੁਤ ਮਹਿੰਗਾ ਬਰੀਡ ਸੀਗਾ, ਉਹਦਾ ਖਰਚਾ ਹੀ ਆਪਣਾ ਬਹੁਤ ਹੈ।
ਸੁਖਵਿੰਦਰ ਜੀ, ਨਾ ਜਰਨਲਿਜ਼ਮ ਦੇ ਵਿੱਚ ਹੀ ਕਿਤੇ ਨਾ ਕਿਤੇ ਕਮੀ ਹੈ ਜਿਹੜੇ ਬੰਦਿਆਂ ਨੇ ਇਹ ਖਬਰ ਚਲਾਈ ਆ, ਕਿਉਂਕਿ ਜਦੋਂ ਦਾ ਕੋਈ ਮਾਮਲਾ ਆਉਂਦਾ ਤਾਂ ਉਹਨੂੰ ਥੋੜਾ ਮੀਡੀਆ ਮਸਾਲੇ ਲਾ ਦਿੰਦਾ। ਤਾਂ ਇਹ ਜਿਹੜਾ ਸਿੱਟਾ ਕੁੱਤਾ ਹੈਗਾ, ਮੈਨੂੰ ਕੁੱਤਿਆਂ ਦੇ ਕੁੱਤਿਆਂ ਦਾ ਬਹੁਤ ਸ਼ੌਂਕ ਹੈ ਤੇ ਮੈਨੂੰ ਕੁੱਤਿਆਂ ਦੀਆਂ ਕਾਫੀ ਬਰੀਡ ਦਾ ਪਤਾ ਹੈ।
ਹੂੰ
ਤੇ ਜਿਹੜਾ ਕੁੱਤਾ ਹੈਗਾ ਇਹ ਆਪਣੇ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਕਤੂਰਾ ਜਿਹੜਾ ਹੈਗਾ ਇਹਦਾ ਮਿਲ ਜਾਂਦਾ।
ਅੱਛਾ
ਤਾਂ ਜੇ ਆਪਾਂ ਖਰਚੇ ਦੀ ਗੱਲ ਕਰੀਏ, ਖਰਚਾ ਇਹਦਾ ਇਹਦਾ ਪੰਜ ਸੱਤ ਹਜ਼ਾਰ ਰੁਪਏ ਤਾਂ ਮੰਥਲੀ ਹੈਗਾ ਹੀ ਹੈ। ਇਹਦੀ ਸਾਂਭ ਸੰਭਾਲ ਜਿਹੜੀ ਹੈਗੀ ਆ ਉਹ ਖਰਚਾ ਹੋ ਹੀ ਜਾਂਦਾ ਮੰਥਲੀ।
ਹੂੰ
ਪਰ ਉਹ ਨਸਲ ਦੀ ਗੱਲ ਕਰੀਏ, ਨਸਲ ਦੇ ਉੱਤੇ ਮਤਲਬ ਬੱਚੇ ਦੇ ਉੱਤੇ ਜ਼ਿਆਦਾ ਪੈਸੇ ਨਹੀਂ ਲੱਗਦੇ ਇਹਦੇ ਉੱਤੇ। ਤਾਂ
ਅੱਛਾ, ਇੱਕ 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 ਹੋਰ ਲਹਿਰੀ ਜੀ ਬੜੀ ਚਰਚਾ, ਇਹ ਬੁਲਟ ਆਮ ਚਲਾਉਂਦੀ ਕਦੇ ਦੇਖੀ ਸੀਗੀ? ਤੁਹਾਡੇ ਤਾਂ ਜ਼ਿਲ੍ਹੇ ਦੇ ਵਿੱਚ ਇਹਦੀ ਡਿਊਟੀ ਸੀਗੀ, ਤਾਂ ਬੁਲਟ ਦੇ ਉੱਤੇ ਗੇੜੀਆਂ, ਥਾਰ ਦੇ ਉੱਤੇ ਗੇੜੀਆਂ, ਆਪਾਂ ਚਲੋ ਰੀਲਾਂ ਤਾਂ ਦੇਖੀਆਂ, ਆਮ ਆਮ ਤੌਰ ਦੇ ਉੱਤੇ ਦੇਖੀ ਗਈ ਸੀ ਕਦੀ? ਤੁਹਾਡੀ ਨਜ਼ਰ ਪਈ ਕਦੀ?
ਹਾਂਜੀ, ਬਿਲਕੁਲ ਦੇਖੀ ਗਈ ਸੀ। ਬੁਲਟ ਦੇ ਉੱਤੇ ਵੀ ਦੇਖੀ ਸੀ, ਥਾਰ ਦੇ ਉੱਤੇ ਵੀ ਦੇਖੀ ਸੀ, ਪਰ ਕਦੇ ਜਿਹੜਾ ਹੈਗਾ ਆਪਣੇ ਡਿਊਟੀ ਕਰਦੀ ਨਹੀਂ ਦੇਖੀ ਸੀ।
ਹੂੰ
ਬੁਲਟ ਦੇ ਉੱਤੇ ਗੇੜੀਆਂ ਮਾਰਦੀ ਵੀ ਦੇਖੀ, ਠੀਕ ਹੈ, ਥਾਰ ਥਾਰ ਦੇ ਉੱਤੇ ਇੱਥੇ ਅਜੀਤ ਰੋਡ ਤੇ ਗੇੜੀਆਂ ਮਾਰਦੀ ਵੀ ਦੇਖੀ, ਪਰ ਜਿਹੜਾ ਇਹ ਕਦੇ ਡਿਊਟੀ ਕਰਦੀ ਮੈਂ ਅੱਜ ਤੱਕ ਨਹੀਂ ਦੇਖੀ ਵੀ ਇਹ ਅੱਜ ਇਸ ਜਗ੍ਹਾ ਤੇ ਤੈਨਾਤ ਹੈਗੀ ਆ, ਉਹ ਮੈਂ ਅੱਜ ਤੱਕ ਨਹੀਂ ਕਦੇ ਦੇਖੀ।
ਹਾਂ ਹਾਂ। ਅੱਛਾ, ਤੁਸੀਂ ਲਹਿਰੀ, ਤੁਸੀਂ ਇਸ ਖਬਰ ਨੂੰ ਬੜਾ ਡੀਪਲੀ ਫੋਲੋ ਕੀਤਾ ਇਸ ਖਬਰ ਨੂੰ। ਤੁਸੀਂ ਕੋਈ ਏਦਾਂ ਦਾ ਪਰਿਵਾਰ ਜਾਂ ਕੋਈ ਏਦਾਂ ਦਾ ਸਪੈਸੀਫਿਕ ਏਰੀਆ ਜਾਂ ਕੋਈ ਸਪੈਸੀਫਿਕ ਤੁਹਾਡੇ ਕੋਈ ਸੂਤਰਾਂ ਦੇ ਮੁਤਾਬਕ ਹੈ ਸੀ ਵੀ ਇਹਦੇ ਤਾਰ ਜਿਹੜਾ ਚਿੱਟੇ ਦੀ ਇਹ ਸਪਲਾਈ ਸੀਗੀ ਕਿੱਥੋਂ ਕਿੱਥੇ ਕਿਹੜੇ ਲੋਕਾਂ ਨਾਲ ਕੁਝ ਆਇਆ ਨਿਕਲ ਕੇ? ਕੋਈ ਵੱਡੇ ਵੱਡੇ ਤਾਂ ਚਲੋ ਬਹੁਤ ਸਾਰੇ ਨਾਮ ਚਰਚਾ ਦੇ ਵਿੱਚ ਚੱਲ ਰਹੇ, ਪਰ ਛੋਟੇ ਬੰਦੇ ਜਿਹਨਾਂ ਦੇ ਜੇ ਕਿਸੇ ਦਾ ਪੁੱਤ ਕੋਈ ਚਿੱਟੇ ਦੀ ਲਪੇਟ ਦੇ ਵਿੱਚ ਆਇਆ, ਕੋਈ ਏਦਾਂ ਦਾ ਪਰਿਵਾਰ ਕੋਈ ਸਾਹਮਣੇ ਆਇਆ?
ਇੱਦਾਂ ਦਾ ਪਰਿਵਾਰ ਨਹੀਂ ਸਾਹਮਣੇ ਆਇਆ ਕੋਈ, ਪਰ ਇੱਕ ਜਿਹੜੀ ਲੇਡੀ ਹੈ ਉਹ ਜਿਹੜੀ ਇਹਦੇ ਉੱਤੇ ਦੋਸ਼ ਲਾ ਰਹੀ ਹੈ ਗੁਰਮੀਤ ਕੌਰ,
ਹੂੰ
ਜਿਹੜੀ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਵਿਆਹੀ ਹੋਈ ਹੈ, ਤਾਂ ਤੇ ਆਪਣਾ ਘਰ ਪੱਟਣ ਦਾ ਵੀ ਦੋਸ਼ ਲਾਉਂਦੀ ਹੈ।
ਹੂੰ ਹੂੰ
ਤਾਂ ਇਹ ਹੈਗਾ ਕਿ ਉਹਨੇ ਜਿਹੜਾ ਹੈਗਾ ਕਿ ਕੁਛ ਦਿਨ ਪਹਿਲਾਂ ਜਿੱਦੇ ਫੜੇ ਪਹਿਲਾਂ ਇੱਕ ਕਿਲੋ ਤਿੰਨ ਸੌ ਗ੍ਰਾਮ ਜਿਹੜੀ ਹੈਰੋਇਨ ਹੈਗੀ ਹੈ ਇਹ ਫਿਰੋਜ਼ਪੁਰ ਤੋਂ ਲੈ ਕੇ ਆਈ ਆ, ਤੇ ਰਸਤੇ ਦੇ ਵਿੱਚ ਵੀ ਉਹ ਬਠਿੰਡੇ ਪਹੁੰਚੀ, ਬਠਿੰਡਾ ਪੁਲਿਸ ਨੇ ਉਹਨੂੰ ਰੋਕ ਵੀ ਲਿਆ, ਪਰ ਉਹ ਬਠਿੰਡਾ ਨਾਲ ਕੋਈ ਲੇਡੀ ਸਟਾਫ ਨਾ ਹੋਣ ਦੇ ਕਾਰਨ ਇਹਨੇ ਉਹਨਾਂ ਦੇ ਉੱਤੇ ਰੋਹਬ ਮਾਰਿਆ, ਤੁਹਾਡੇ ਨਾਲ ਲੇਡੀ ਸਟਾਫ ਹੈ ਨਹੀਂ ਤੇ ਮੈਂ ਵੀ ਲੇਡੀ ਮੈਂ ਵੀ ਲੇਡੀ ਸਟਾਫ ਹਾਂ ਤੇ ਤੁਸੀਂ ਮੇਰੀ ਏਦਾਂ ਗੱਡੀ ਦੀ ਤਲਾਸ਼ੀ ਨਹੀਂ ਲੈ ਸਕਦੇ।
ਹੂੰ ਹੂੰ ਹੂੰ
ਤਾਂ ਉਹ ਇਸ ਚੱਕਰ ਤੋਂ ਨਿਕਲ ਗਈ।
ਹੂੰ
ਤਾਂ ਇਹ ਉਹਦਾ ਆਰੋਪ ਹੈ, ਹਲੇ ਇਹ ਗੱਲ ਜਾਂਚ ਦੇ ਸਾਹਮਣੇ ਨਹੀਂ ਆਈ। ਤਾਂ ਜਿਹੜੀ ਆ ਸਤਾਰਾਂ ਪੁਆਇੰਟ ਸੱਤ ਇੱਕ ਗ੍ਰਾਮ ਦੀ ਜਿਹੜੀ ਹੈਰੋਇਨ ਦੀ ਬਰਾਮਦਗੀ ਹੈ, ਇਹ ਵੀ ਇੱਕ ਆਪਣੇ ਗੁਪਤ ਸੂਚਨਾ ਜਿਹੜੀ ਹੈਗੀ ਹੈ ਉਹਦੇ ਪਿੰਡ ਦੇ ਉੱਤੇ ਕੀਤੀ ਗਈ ਹੈ, ਇਸੇ ਕਰਕੇ ਉੱਥੇ ਨਾਕਾਬੰਦੀ ਕੀਤੀ। ਹਾਲਾਂਕਿ ਏਰੀਆ ਥਾਣੇ ਹੋਰ ਦਾ ਸੀ ਤਾਂ ਪਰ ਫਿਰ ਦੂਸਰੇ ਥਾਣੇ ਦੀ ਦੇ ਟੀਮ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਇਹਦੇ ਉੱਤੇ।
ਅੱਛਾ, ਤੁਸੀਂ ਤੁਸੀਂ ਲੋਕਲ ਹੋ ਤਾਂ ਇਹਦਾ ਪਰਿਵਾਰ ਜਿਹੜਾ ਸੀਗਾ, ਸਹੁਰੇ ਪਰਿਵਾਰ ਤੋਂ ਤਾਂ ਕਹਿੰਦੇ ਅਲੱਗ ਰਹਿੰਦੀ ਹੈ, ਪਰ ਇਹਦਾ ਜਿਹੜਾ ਮਾਪਿਆਂ ਦਾ ਪਰਿਵਾਰ ਸੀ, ਕਹਿੰਦੇ ਬਹੁਤ ਸ਼ਰਾਫਤ ਵਾਲਾ ਉਹ ਪਰਿਵਾਰ ਸੀਗਾ। ਫਾਦਰ ਸਾਹਿਬ ਕਹਿੰਦੇ ਮਿਸਤਰੀ ਦਾ ਕੰਮ ਕਰਦੇ ਸੀਗੇ। ਕੋਈ ਉਹਨਾਂ ਦੇ ਨਾਲ ਰਾਬਤਾ ਹੋਇਆ ਜਾਂ ਉਹ ਆਏ ਸਾਹਮਣੇ ਕਿਸੇ ਦੇ ਵੀ, ਜਾਂ ਕੋਈ ਗੱਲਬਾਤ ਆਫ the camera ਕੋਈ ਪਰਿਵਾਰ ਦੇ ਨਾਲ ਹੋਈ ਹੋਵੇ?
ਉਹ ਇਹ ਹੈ, ਬਾਕੀ ਇਸ ਗੱਲ ਕੋਈ ਦੋ ਰਾਏ ਨਹੀਂ ਕਿ ਪਰਿਵਾਰ ਜਿਹੜਾ ਹੈਗਾ ਉਹ ਸ਼ਰੀਫ ਪਰਿਵਾਰ ਆ, ਦਲਿਤ ਪਰਿਵਾਰ ਨੂੰ ਬਿਲੋਂਗ ਕਰਦੇ ਹੈਗੇ ਆ, ਪਰ ਉਹ ਜਿਹੜਾ ਹੈਗਾ ਕੰਮ ਕਰਦੇ ਸੀ ਇਹਦੇ ਫਾਦਰ ਤੇ ਬ੍ਰਦਰ ਇਹਦਾ ਇੱਕ ਪ੍ਰਾਈਵੇਟ ਨੌਕਰੀ ਕਰਦੇ ਆ। ਤੇ ਸੂਤਰ ਇਹ ਦੱਸਦੇ ਨੇ ਕਿ ਮਤਲਬ ਇਹਦੇ ਜਿਹੜੇ ਪੇਕੇ ਪਰਿਵਾਰ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਕਿ ਵੀ ਇਹ ਕਿਹੜੇ ਕਿਹੜੇ ਮਾਮਲਿਆਂ ਦੇ ਵਿੱਚ ਸ਼ਾਮਲ ਹੈਗੀ ਆ। ਤੇ ਪਰ ਜਿਹੜਾ ਜੇ ਸਹੁਰੇ ਪਰਿਵਾਰ ਦੀ ਗੱਲ ਕਰੀਏ ਤਾਂ ਸਹੁਰੇ ਪਰਿਵਾਰ ਨੂੰ ਇਹਨੇ ਆਪਣੇ ਪਤੀ ਤੋਂ ਜਿਹੜਾ ਸੀਗਾ ਡਿਵੋਰਸ ਲੈ ਲਿਆ ਸੀ ਪਹਿਲਾਂ ਹੀ। ਪਹਿਲਾਂ ਦੇ ਵਿੱਚ ਇਹ ਬਠਿੰਡਾ ਤੇ ਅਮਰਪੁਰਾ ਬਸਤੀ ਵਿੱਚ ਵਿਆਹੀ ਸੀਗੀ, ਪਰ ਉਹ ਡਿਵੋਰਸ ਲੈ ਲਿਆ ਸੀਗਾ ਤੇ ਇਸ ਵੇਲੇ ਜਿਹੜੀ ਇਕੱਲੀ ਹੈਗੀ ਆ ਉਹ ਵਿਰਾਟ ਗ੍ਰੀਨ ਕਲੋਨੀ ਦੇ ਵਿੱਚ ਰਹਿੰਦੀ ਸੀ। ਪਰ ਇੱਕ ਗੱਲ ਹੋਰ ਜਿਹੜੀ ਹੈਗੀ ਆ ਉਹ ਹੈਰਾਨ ਕਰ ਦੇਣ ਵਾਲੀ ਕਿ ਜਦੋਂ ਬਠਿੰਡਾ ਪੁਲਿਸ ਪਰਚਾ ਦਰਜ ਕਰਦੀ ਹੈ ਇਹਦੇ ਤੇ, ਉੱਤੇ ਉਹ ਇਹ ਕਹਿੰਦੀ ਹੈਗੀ ਆ ਕਿ ਜੋ ਐਡਰੈਸ ਲਿਖਾ ਐਡਰੈਸ ਲਾਲ ਸਿੰਘ ਬਸਤੀ ਦਾ ਲਿਖਾਇਆ ਜਾਂਦਾ, ਜੋ ਕਿ ਸਲਮ ਏਰੀਆ ਹੈ, ਸਸਤਾ ਜਿਹਾ ਏਰੀਆ ਲਿਖਾਇਆ ਜਾਂਦਾ, ਉਹ ਵੀ ਸਮਝੋ ਉਹ ਐਡਰੈਸ ਉਹ ਜਾਣਬੁੱਝ ਕੇ ਲਿਖਾਉਂਦੀ ਹੈ ਜਾਂ ਪੁਲਿਸ ਜਾਣਬੁੱਝ ਕੇ ਲਿਖਦੀ ਹੈ, ਕਿਉਂਕਿ ਪੁਲਿਸ ਵਾਲਿਆਂ ਨੂੰ ਪਤਾ ਹੈ ਕਿ ਉਹ ਵਿਰਾਟ ਗ੍ਰੀਨ ਕਲੋਨੀ ਦੇ ਵਿੱਚ ਰਹਿੰਦੀ ਹੈ, ਤਾਂ ਫਿਰ ਉਹਦਾ ਲਾਲ ਸਿੰਘ ਬਸਤੀ ਐਡਰੈਸ ਲਿਖਿਆ ਜਾਣਾ ਉਹ ਸਮਝ ਤੋਂ ਬਾਹਰ ਹੈ। ਔਰ ਇੱਕ ਗੱਲ ਹੋਰ ਕਿ ਜਦੋਂ ਮੈਨੂੰ ਇਹ ਸੂਚਨਾ ਮਿਲੀ ਕਿ ਉਹ ਕਾਂਸਟੇਬਲ ਅਮਨਦੀਪ ਕੌਰ ਜਿਹੜੀ ਹੈਗੀ ਹੈ ਅਰੈਸਟ ਹੋ ਗਈ ਹੈ
ਹੂੰ
ਜੀ ਹੈ, ਤਾਂ ਮੈਂ ਕਨਫਰਮੇਸ਼ਨ ਦੇ ਲਈ ਇੱਕ ਦੋ ਸਬ ਇੰਸਪੈਕਟਰ ਜਿਹੜੇ ਮੇਰੇ ਮਿੱਤਰ ਸੀਗੇ ਉਹਨਾਂ ਨੂੰ ਮੈਂ ਫੋਨ ਕੀਤਾ, ਉਹਨਾਂ ਕੋਲ ਜਾਣ ਕੇ ਵੀ ਕਨਫਰਮ ਕਰ ਲਈਏ। ਤਾਂ ਮੈਂ ਤਾਂ ਦੋਨਾਂ ਦਾ ਕੀ ਜਵਾਬ ਸੀ, ਕਹਿੰਦੇ ਵੀ ਅੱਛਾ ਮੈਡਮ ਫੜੀ ਗਈ।
ਹੂੰ
ਮਤਲਬ ਉਹਨਾਂ ਨੇ ਕਾਂਸਟੇਬਲ ਨੂੰ ਮੈਡਮ ਕਹਿ ਕੇ ਸੰਬੋਧਨ ਕਰ ਰਹੇ ਨੇ। ਇਹ ਗੱਲ ਸਮਝ ਤੋਂ ਬਾਹਰ ਹੈ ਵੀ ਇੱਕ ਜਿਹੜਾ ਹੈਗਾ ਸਬ ਇੰਸਪੈਕਟਰ ਦੇ ਲਈ ਕਾਂਸਟੇਬਲ ਮੈਡਮ ਕਦੋਂ ਤੋਂ ਹੋ ਗਈ।
ਹੂੰ ਅੱਛਾ, ਤੁਸੀਂ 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 ਲਹਿਰੀ ਜੀ, ਆਖਰੀ ਸਵਾਲ ਹੀ ਮੈਂ ਲਵਾਂਗਾ, ਤੁਹਾਡਾ ਵੀ ਸਮਾਂ ਕੀਮਤੀ ਹੈ। ਤੁਸੀਂ ਕੋਰਟ ਦੇ ਵਿੱਚ ਚਲੋ ਬਤੌਰ ਪੱਤਰਕਾਰ, ਮਾਫ ਕਰਨਾ, ਹਸਪੀਟਲ ਦੇ ਵਿੱਚ ਜਦੋਂ ਇਹਦਾ ਮੈਡੀਕਲ ਹੋਇਆ ਜਾਂ ਕੋਰਟ ਦੇ ਵਿੱਚ ਤੁਸੀਂ ਐਜ਼ ਏ ਆਮ ਪਬਲਿਕ ਦੇ ਤਰ੍ਹਾਂ ਦੇ ਉੱਥੇ ਜਾ ਕੇ ਵਿਚਰਦੇ ਰਹੇ, ਦੇਖਦੇ ਰਹੇ, ਕੋਈ ਇਹਦੇ ਚਿਹਰੇ ਤੇ ਕੋਈ ਸ਼ਿਕਸਤ ਕੋਈ ਲੱਗੀ ਇਹਦੇ ਚਿਹਰੇ ਦੇ ਉੱਤੇ, ਕੋਈ ਇਹਨੂੰ ਸੀਗਾ ਵੀ ਮੇਰੇ ਕੋਲ ਆਹ ਕੀ ਹੋ ਗਿਆ ਜਾਂ ਮੈਂ ਇੰਨਾ ਵੱਡਾ ਗਲਤ ਕੰਮ ਕਰ ਦਿੱਤਾ ਜਾਂ ਮੈਂ ਫਸ ਗਈ ਹੁਣ ਇਸ ਮਾਮਲੇ ਦੇ ਵਿੱਚ, ਕੋਈ ਕੋਈ ਪਛਤਾਪ ਲੱਗਦਾ ਸੀ ਇਹਦੇ ਚਿਹਰੇ ਦੇ ਉੱਤੇ, ਕੋਈ ਡਰ ਖੌਫ?
ਜੇ ਆਪਾਂ ਗੱਲ ਕਰੀਏ ਚਿਹਰੇ ਦੀ, ਤਾਂ ਚਿਹਰਾ ਮੈਂ ਪੂਰਾ ਪ੍ਰੋਪਰਲੀ ਤਾਂ ਸਿਰਫ ਹਸਪੀਟਲ ਦੇ ਵਿੱਚ ਹੀ ਦੇਖ ਚੁੱਕਿਆ ਦੇਖ ਸਕਿਆ, ਕਿਉਂਕਿ ਜਦੋਂ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਉਹਦਾ ਮੂੰਹ ਢੱਕ ਕੇ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਵੀ ਮੀਡੀਆ ਦਾ ਸਾਹਮਣਾ ਕਰਨਾ ਤਾਂ ਉਸ ਤਰ੍ਹਾਂ ਦੇ ਹਾਵ ਭਾਵ ਲਿਆਉਣੇ ਪੈਣੇ।
ਜੀ।
ਜਿਹੜਾ ਚਿਹਰਾ ਹੈਗਾ ਉਹ ਤਾਂ ਉਸ ਦਿਨ ਦੇ ਦੇਖਿਆ ਗਿਆ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਆਪਣੇ ਹੋਰ ਮੁਲਾਜ਼ਮ ਸਾਥੀਆਂ ਦੇ ਨਾਲ ਕਿਸ ਤਰ੍ਹਾਂ ਉਹ ਵਿਚਰ ਰਹੀ ਹੈ ਲੱਗ ਗਿਆ। ਅਸਲ ਦੇ ਵਿੱਚ ਮੈਂ ਜਦੋਂ ਸਾਰੇ ਗੱਲਾਂ ਕਰੀ ਜਾਂਦੇ ਸੀ ਤਾਂ ਮੈਨੂੰ ਮੈਨੂੰ ਸੂਚਨਾ ਸੀ ਕਿ ਉਹ ਡੋਪ ਟੈਸਟ ਕਰਾਉਣ ਆਏ ਨੇ। ਮੈਂ ਉਹਨਾਂ ਨੂੰ ਪੁੱਛਣ ਲੱਗਿਆ ਸੀਗਾ ਵੀ ਯਾਰ ਉਹ ਆਪਣੇ ਅਮਨਦੀਪ ਦਾ ਡੋਪ ਟੈਸਟ ਕਰਾਉਣ ਵਾਸਤੇ ਤੁਸੀਂ ਤੁਹਾਡੇ ਨਾਲ ਆਈ ਹੈ ਉਹ ਜਾਂ ਹੋਰ ਕਿਸੇ ਨਾਲ? ਤਾਂ ਇਹਨਾਂ ਦੇ ਵਿੱਚੋਂ ਗੱਲਾਂ ਜੋ ਅਮਨਦੀਪ ਬੋਲੀ ਜਾਂਦੀ ਸੀ ਉਹਨਾਂ ਨਾਲ, ਮੈਂ ਉਹਦਾ ਅੰਦਾਜ਼ਾ ਲਾ ਉਹ ਵੀ ਮੈਂ ਅੰਦਾਜ਼ਾ ਤੇ ਉਸ ਉਸ ਤੋਂ ਬਾਅਦ ਮੈਂ ਕਨਫਰਮ ਕਨਫਰਮ ਹੋ ਗਿਆ। ਪਰ ਉਹਦੇ ਕੋਲ ਇਹ ਇਹ ਗੱਲ ਕਿਤੇ ਕਲੀਅਰ ਨਹੀਂ ਹੋ ਰਹੀ ਸੀ ਵੀ ਇਹ ਮਤਲਬ ਇਹ ਮੁਜਰਮ ਹੈ, ਮੁਜਰਮ ਨੂੰ ਲੈ ਕੇ ਆਈ ਹੈਗੀ ਆ, ਤੇ ਉਹ ਤਾਂ ਇਸ ਤਰ੍ਹਾਂ ਮਤਲਬ ਵਿਚਰ ਰਹੀ ਸੀ ਜਿਵੇਂ ਵੀ ਉਹਦੇ ਨਾਲ ਸਿਕਿਉਰਿਟੀ ਆਈ ਹੋਵੇ ਇਹ।
ਹਾਂ ਹਾਂ, ਉਹਦੇ ਚਾਲ ਢਾਲ ਜਿਹੜੀਆਂ ਆਪਾਂ ਵੀਡੀਓ ਤੁਹਾਡੀਆਂ ਦੇਖੀਆਂ, ਉਹਦੇ ਵਿੱਚ ਤਾਂ ਬਿਲਕੁਲ ਲੱਗਦਾ ਵੀ ਇਹ ਅਫਸਰ ਹੈ, ਕੋਈ ਨਾਲ ਸਿਕਿਉਰਿਟੀ ਆਈ।
ਆਈ ਖੜੀ ਢੱਕਣ ਦੇ ਉਹਦੇ ਹੱਥ ਰੱਖੀ, ਉਹਦੇ ਉੱਤੇ ਕਿਹਾ ਵੀ ਵੀ ਇਹ ਇਹਦਾ ਇੱਥੇ ਮੈਡੀਕਲ ਹੋਣਾ ਤੇ ਡੋਪ ਟੈਸਟ ਹੋਣਾ। ਇਹਦਾ ਇਹ ਲੱਗ ਰਿਹਾ ਜਿਵੇਂ ਅਫਸਰਾਂ ਦੇ ਨਾਲ ਜਾਂ ਲੀਡਰਾਂ ਦੇ ਨਾਲ ਸਿਕਿਉਰਿਟੀ ਚੱਲਦੀ ਹੈ, ਉਸੇ ਤਰ੍ਹਾਂ ਦੀ ਫੀਲ। ਤੇ ਨਾ ਹੀ ਪੁਲਿਸ ਵਾਲਿਆਂ ਨੇ ਆਪਣੇ ਉਹਦਾ ਉਹਦਾ ਹੱਥ ਫੜਿਆ ਹੋਇਆ ਸੀ ਕੁੜੀਆਂ ਨੇ ਉਹਦਾ ਵੀ ਦੂਜੇ ਮੁਜਰਮਾਂ ਤੇ ਆ ਵੀ ਉਹਨਾਂ ਦੇ ਪਿੱਛੇ ਪਿੱਛੇ ਸੀ ਜਿਹੜੇ ਸੀ, ਜਿਸ ਤਰ੍ਹਾਂ ਗਨਮੈਨ ਅੱਗੇ ਜਾਂਦੇ ਹੁੰਦੇ ਆ, ਉਹ ਗਨਮੈਨ ਅੱਗੇ ਜਾਂਦੇ ਸੀ ਤੇ ਉਹ ਪਿੱਛੇ ਪਿੱਛੇ ਜਾ ਰਹੇ, ਉਹਦੇ ਰਸਤਾ ਰਸਤਾ ਕਲੀਅਰ ਕਰਾਉਂਦੇ ਹੁੰਦੇ ਸੀ।
ਕੋਈ ਡੋਪ ਟੈਸਟ ਦੇ ਬਾਰੇ ਕੁਝ ਲੱਗਾ ਪਤਾ ਮੈਡਮ ਦੇ?
ਡੋਪ ਟੈਸਟ ਬਾਰੇ ਹੁਣ ਕੁਝ ਕਹਿ ਨਹੀਂ ਸਕਦੇ, ਡੋਪ ਟੈਸਟ ਤਾਂ ਨੈਗੇਟਿਵ ਆਇਆ, ਪਰ ਆਪਾਂ ਸਵਾਲ ਡਾਕਟਰ ਤੇ ਵੀ ਨਹੀਂ ਉਠਾ ਸਕਦੇ।
ਹਾਂ, ਮੈਂ ਕਿਹਾ ਸ਼ਾਇਦ ਕੋਈ ਸੂਤਰ ਕੁਝ ਉੱਥੇ ਤੱਕ ਕੋਈ, ਚਲੋ ਜਿਸ ਤਰੀਕੇ ਦੇ ਨਾਲ ਸਿਸਟਮ ਚੱਲਦਾ, ਕਈ ਵਾਰ ਸਵਾਲ ਉੱਠ ਜਾਂਦੇ ਨੇ, ਪਰ ਕਈ ਵਾਰ ਸੂਤਰ ਦੱਸ ਦਿੰਦੇ ਨੇ ਕੁਝ ਨਾ ਕੁਝ।
ਤੇ ਸਾਡੇ ਕੋਲ ਵੀ ਇਹੀ ਸੀਗੀ ਕਿ ਇਹ ਜਿਹੜਾ ਹੈਗਾ ਨਸ਼ੇ ਦਾ ਸੇਵਨ ਕਰਦੀ, ਪਰ ਜਿਹੜੀ ਗੱਲ ਆਪਾਂ ਕਰੀਏ ਵੀ ਹੁਣ ਮੰਨਣਾ ਆਪਾਂ ਨੂੰ ਉਹ ਪੈਣਾ ਜਿਹੜਾ ਸਰਕਾਰੀ ਰਿਕਾਰਡ, ਜਿਹੜਾ ਰਿਕਾਰਡ।
ਜੋ ਕਾਗਜ਼ ਕਹਿੰਦੇ, ਜੋ ਰਿਕਾਰਡ ਬੋਲ।
ਇਸ ਕਰਕੇ ਹੁਣ ਸਰਕਾਰੀ ਰਿਕਾਰਡ ਇਹ ਬੋਲਦਾ ਹੈ ਕਿ ਡੋਪ ਟੈਸਟ ਨੈਗੇਟਿਵ ਹੈ ਤਾਂ ਉਹ ਨੈਗੇਟਿਵ ਹੈ।
ਠੀਕ ਹੈ ਲਰੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ ਦਿੱਤਾ ਤੁਸੀਂ, ਆਪਣੇ ਕੀਮਤੀ ਵਕਤ ਚੋਂ ਵਕਤ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਠਿੰਡਾ ਦੇ ਰਿਲੇਟਡ ਕੋਈ ਵੱਡੀ ਖਬਰ ਹੋਈ ਹੋਊਗੀ ਤਾਂ ਤੁਹਾਡਾ ਸਮਾਂ ਇੱਕ ਵਾਰ ਫੇਰ ਜ਼ਰੂਰ ਤੁਹਾਡੇ ਨਾਲ ਰਾਬਤਾ ਕਰਾਂਗੇ। ਫਿਲਹਾਲ ਦੇ ਲਈ ਤੁਹਾਡਾ ਧੰਨਵਾਦ
ਮਿਹਰਬਾਨੀ ਸੁਖਵਿੰਦਰ ਜੀ, ਕੋਈ ਗੱਲ ਨਹੀਂ, ਜੁੜੇ ਰਹਾਂਗੇ, ਜਦੋਂ ਵੀ ਕਿਤੇ ਸਾਡੇ ਕੋਈ ਲਾਇਕ ਸੇਵਾ ਹੋਵੇ ਆਪਾਂ ਹਾਜ਼ਰ ਹਾਂ।
ਜੀ। ਧੰਨਵਾਦ, ਧੰਨਵਾਦ।